ਦਸ ਨਵੰਬਰ ਦੋ ਹਜ਼ਾਰ ਬਾਈ ਨੂੰ ਡੇਰਾ ਪ੍ਰੇਮੀ ਪ੍ਰਦੀਪ ਕੁਮਾਰ ਦਾ ਕੋਟਕਪੂਰਾ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਕਿ ਵੀਡੀਓ ਜਿਹੜੀ ਹੈ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਇਹ ਕੇਸ ਲਗਾਤਾਰ ਮਾਨਯੋਗ ਫਰੀਦਕੋਟ ਅਦਾਲਤ ਵਿੱਚ ਚੱਲ ਰਿਹਾ ਸੀਗਾ, ਪਰ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਐਨਆਈਏ ਦੀ ਐਂਟਰੀ ਜਿਹੜੀ ਹੈ ਇਸ ਪੂਰੇ ਕੇਸ ਵਿੱਚ ਹੁੰਦੀ ਹੈ। ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ। ਅ, ਚਾਨਾ ਸਾਹਿਬ, ਸਭ ਤੋਂ ਪਹਿਲੇ ਪੂਰਾ ਮੈਟਰ ਕਿਸ ਤਰੀਕੇ ਦਾ ਸੀਗਾ, ਇਹ ਕੀ ਕੁਝ ਵਾਪਰਿਆ ਸੀ ਉਸ ਦੌਰਾਨ?
ਇਹ ਦਸ ਗਿਆਰਾਂ ਦੋ ਹਜ਼ਾਰ ਬਾਈ ਦੀ ਗੱਲ ਹੈਗੀ ਹੈ ਕਿ ਵੀ ਇੱਕ ਪ੍ਰਦੀਪ ਕੁਮਾਰ ਜਿਹੜਾ ਹੈਗਾ, ਪ੍ਰਦੀਪ ਕਟਾਰੀਆ, ਜੋ ਕਿ ਡੇਰਾ ਪ੍ਰੇਮੀ ਸੀਗਾ, ਉਸ ਦਾ ਮਰਡਰ ਕੀਤਾ ਜਾਂਦਾ ਹੈਗਾ। ਉਹਦਾ ਮਰਡਰ ਹੋਣ ਦੇ ਨਾਲ ਨਾਲ ਉਹਦੇ ਗਨਮੈਨ ਜਿਹੜਾ ਹੈਗਾ ਉਹਨੂੰ ਵੀ ਬੁਲਟ ਲੱਗਦੀ ਹੈਗੀ ਹੈ। ਅਪਾਰਟ ਫਰੋਮ that ਉਹਦੇ ਨਾਲ ਹੀ ਇੱਕ ਐਮ ਸੀ ਦੀ ਸ਼ਾਪ ਹੁੰਦੀ ਹੈ, ਉਹ ਵੀ ਇੰਜਰਡ ਹੁੰਦਾ ਹੈਗਾ। ਇਸ ਦੇ ਵਿੱਚ ਇਸ ਦੇ ਵਿੱਚ ਪ੍ਰਦੀਪ ਦਾ ਜਿਹੜਾ ਕਤਲ ਹੋਣ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਸਟਾਰਟ ਆਊਟ ਹੁੰਦੀ ਹੈ, ਜਿਹਦੇ ਤਹਿਤ ਪੁਲਿਸ ਕਲੂਲੈਸ ਸੀਗੀ। ਕਲੂਲੈਸ ਹੋਣ ਦੇ ਬਾਅਦ ਇਹਨੂੰ ਇੱਕ ਕਲੂ ਮਿਲਦਾ ਹੈਗਾ ਕਿ ਵੀ ਇੱਕ ਆਦਮੀ ਜੋ ਕਿ ਮੋਗੇ ਵਿੱਚ ਰਿਮਾਂਡ ਵਿੱਚ ਲੈ ਕੇ ਆਉਂਦੇ ਹੈਗੇ ਆ, ਉਹ ਦੱਸਦਾ ਹੈਗਾ ਕਿ ਵੀ ਕੁਛ ਪਰਸਨਸ ਜਿਹੜੇ ਹੈਗੇ ਆ ਜੇਲ੍ਹ 'ਚ ਪ੍ਰੋਵਾਈਡ ਕੀਤੇ ਗਏ ਹੈਗੇ ਆ, ਜੋ ਕਿ ਗੈਂਗਸਟਰ ਗੋਲਡੀ ਬਰਾੜ ਦੇ ਨਾਲ ਲਿੰਕ ਸੀਗੇ, ਅਤੇ ਉਹਨਾਂ ਦੀ ਸ਼ਨਾਖਤ ਉਹ ਕਰਦਾ ਹੈਗਾ। ਉਹ ਸ਼ਨਾਖਤ ਤੋਂ ਬਾਅਦ ਉਹ ਪਰਸਨਸ ਨੂੰ ਨੋਮੀਨੇਟ ਕੀਤਾ ਜਾਂਦਾ ਹੈਗਾ। ਉਹ ਪਰਸਨਸ ਦੇ ਨੋਮੀਨੇਸ਼ਨ ਹੋਣ ਦੇ ਨਾਲ ਨਾਲ ਹੀ ਇੱਕ ਕਾਲ ਜਿਹੜੀ ਹੈਗੀ ਹੈ ਪੁਲਿਸ ਨੂੰ ਰਿਸੀਵ ਹੁੰਦੀ ਹੈਗੀ ਹੈ ਕਿ ਅਸੀਂ ਤਿੰਨ ਪਰਸਨਸ ਜਿਹੜੇ ਹੈਗੇ ਆ ਉੱਥੇ ਫੜੇ ਹੈਗੇ ਦਿੱਲੀ ਦੇ ਵਿੱਚ, ਜਿਨ੍ਹਾਂ ਨੇ ਐਡਮਿਟ ਕੀਤਾ ਹੈਗਾ ਕਿ ਵੀ ਅਸੀਂ ਜਿਹੜਾ ਹੈਗਾ ਇੱਕ ਡੇਰਾ ਪ੍ਰੇਮੀ ਦਾ ਮਰਡਰ ਜਿਹੜਾ ਕਰਕੇ ਆਏ ਹੈਗੇ ਆ। ਉਸ ਤੋਂ ਬਾਅਦ ਕੰਟੀਨਿਊਸਲੀ ਅਦਰ ਕੋ-ਅਕਿਊਜ਼ਡ ਜਿਹੜੇ ਹੈਗੇ ਆ ਫੜੇ ਜਾਂਦੇ ਹੈਗੇ ਆ। ਇਸ ਤੋਂ ਬਾਅਦ ਜਿਹੜਾ ਇਹਦਾ ਚਲਾਨ ਜਿਹੜਾ ਹੈਗਾ ਦੋ ਹਜ਼ਾਰ ਬਾਈ ਤੋਂ ਬਾਅਦ ਪੇਸ਼ ਕਰਕੇ ਮਾਣਯੋਗ ਅਦਾਲਤ ਵਿੱਚ ਜਿਹੜਾ ਹੈਗਾ ਚਾਰਜ ਜਿਹੜਾ ਫਰੇਮ ਆਊਟ ਹੋ ਚੁੱਕਿਆ ਹੈਗਾ, ਅਤੇ ਹੁਣ ਪ੍ਰੈਜ਼ੈਂਟਲੀ ਜਿਹੜਾ ਇਹਦੇ ਵਿੱਚ ਕੰਪਲੇਨੈਂਟ ਦਾ ਐਵੀਡੈਂਸ ਜਿਹੜਾ ਸੀਗਾ ਉਹ ਰਿਕਾਰਡ ਹੋ ਚੁੱਕਿਆ ਹੈਗਾ। ਜਿਹੜੀ
ਯਾਨੀ ਕਾਫੀ ਕਾਰਵਾਈ ਜਿਹੜੀ ਹੈਗੀ ਹੈ ਮਾਨਯੋਗ ਅਦਾਲਤ ਦੀ ਹੋ ਚੁੱਕੀ ਹੈ।
ਹੋ ਚੁੱਕੀ ਹੈ। ਚਾਰਜ ਫਰੇਮ ਹੋਣ ਤੋਂ ਬਾਅਦ ਉਹਦਾ ਜਿਹੜਾ ਹੈਗਾ ਉਹਨੇ ਸਾਰੇ ਦਾ ਸਾਰਾ ਜਿਹੜਾ ਹੈਗਾ ਪਰਸਨਸ ਜਿਹੜੇ ਹੈਗੇ ਆ ਕੁਛ ਆਇਡੈਂਟੀਫਾਈ ਕੀਤੇ ਹੈਗੇ ਆ, ਕੁਛ ਨਹੀਂ ਆਇਡੈਂਟੀਫਾਈ ਕੀਤੇ ਹੈਗੇ, ਅਤੇ ਹੁਣ ਜਦੋਂ ਉਸ ਦਾ ਕ੍ਰੋਸ ਪਾਰਟਲੀ ਉਹਨੂੰ ਹੋ ਚੁੱਕਿਆ ਹੈਗਾ ਅਤੇ ਐਨ ਆਈ ਏ ਦੀ ਜਿਹੜੀ ਹੈਗੀ ਇੱਕ ਐਪਲੀਕੇਸ਼ਨ ਜਿਹੜੀ ਹੈਗੀ ਹੈ ਫੋਰਵਰਡ ਹੁੰਦੀ ਹੈਗੀ ਆਨਰੇਬਲ ਕੋਰਟ ਕੋਲੋਂ ਕਿ ਇਹ ਕੇਸ ਜਿਹੜਾ ਅਸੀਂ ਇੱਥੋਂ ਹੁਣ N I A special court Delhi ਜਿਹੜਾ ਹੈਗਾ ਲੈ ਕੇ ਜਾਣਾ ਹੈਗਾ।
ਸਰ, ਐਨਆਈਏ ਜਿਹੜਾ ਐਪਲੀਕੇਸ਼ਨ ਫਾਰਵਰਡ ਕਰਦੀ ਹੈ, ਉਸ ਵਿੱਚ ਕੀ ਹਵਾਲਾ ਕੀ ਦਿੱਤਾ? ਕੁਝ ਗੈਂਗਸਟਰ ਨਾਲ ਲਿੰਕ ਦੱਸੇ ਜਾ ਰਹੇ ਨੇ ਜੋ ਬਾਹਰੋਂ ਕੁਝ ਫੰਡਿੰਗ ਕਰਦੇ ਨੇ ਜਾਂ ਬਾਹਰੋਂ ਬੈਠੇ ਆਪਣਾ ਸਾਮਰਾਜਿਆ ਚਲਾ ਰਹੇ ਨੇ?
ਇਹ ਇੱਕ ਆਰ ਸੀ ਜਿਹੜਾ ਹੈਗਾ ਉਨਤਾਲੀ ਬਟਾ ਬਾਈ ਜਿਹੜਾ ਹੈਗਾ ਰਜਿਸਟਰਡ ਕੀਤਾ ਹੈਗਾ ਐਨ ਆਈ ਏ ਨੇ, ਰੀ ਰਜਿਸਟਰ ਆਫ the case ਹੈਗਾ, ਜੋ ਕਿ ਸਪੈਸ਼ਲ ਕੋਰਟ ਥਾਣਾ ਜਿਹੜਾ ਹੈਗਾ ਦਿੱਲੀ ਵੱਲੋਂ ਇੱਕ ਪਹਿਲਾਂ ਐਫ ਆਈ ਆਰ ਰਜਿਸਟਰਡ ਕੀਤੀ ਜਾਂਦੀ ਹੈ, ਉਹਦੇ ਬਿਹਾਫ ਦੇ ਉੱਤੇ ਹੀ ਐਨ ਆਈ ਏ ਜਿਹੜੀ ਇੱਕ ਨਵਾਂ ਜਿਹੜਾ ਕੇਸ ਰੀ ਰਜਿਸਟਰ ਕਰਦੀ ਹੈ। ਉਸ ਐਲੀਗੇਸ਼ਨ ਸਾਰਿਆਂ ਦਾ ਇਹੀ ਹੈ ਕਿ ਵੀ ਇੱਕ ਜਿਹੜੇ ਗੈਂਗਸਟਰਸ ਹੈਗੇ ਹੈ, ਜਿਨ੍ਹਾਂ ਦਾ ਨਾਮ ਜਿਹੜਾ ਹੈਗਾ ਪ੍ਰੋਮੀਨੈਂਟਲੀ ਆ ਰਿਹਾ ਹੈਗਾ ਨਿਊਜ਼ ਦੇ ਵਿੱਚ ਕਿ ਵੀ ਇਹ ਸਾਰਿਆਂ ਦਾ ਗਰੁੱਪਸ ਜਿਹੜਾ ਹੈਗਾ ਬਣਿਆ ਹੋਇਆ ਹੈਗਾ, ਇਹ ਟੈਰਰ ਫੰਡਿੰਗ ਕਰਦੇ ਹੈਗੇ ਆ, ਇਹਨਾਂ ਨਾਲ ਕੋਰਿਲੇਟਡ ਹੈਗੇ ਆ, ਇਹ ਪ੍ਰੋਮੀਨੈਂਟ ਪਰਸਨਸ ਜਿਹੜੇ ਹੈਗੇ ਆ ਉਹਨਾਂ ਨੂੰ ਟਾਰਗੇਟ ਕਰਦੇ ਹੈਗੇ ਆ, ਜਿਹਦੇ 'ਚ ਕੁਛ ਨੌਜਵਾਨ ਵੀ ਇਨਵੋਲਵਡ ਹੈਗੇ ਆ। ਅਤੇ ਇਹ ਸਾਰਾ ਜਿਹੜਾ ਹੈਗਾ ਇੱਕ ਫੀਅਰ ਕ੍ਰੀਏਟ ਆਊਟ ਕੀਤਾ ਜਾ ਰਿਹਾ ਹੈਗਾ ਇੰਡੀਆ ਦੇ ਵਿੱਚ ਅਤੇ ਅਬਰੋਡ ਦੇ ਵਿੱਚ। ਇਸ ਕਰਕੇ ਇਹਨੂੰ ਐਨ ਆਈ ਏ ਜਿਹੜਾ ਹੈਗਾ ਆਪਣੀ ਆਪ ਜਾਂਚ ਜਿਹੜੀ ਹੈਗੀ ਹੈ ਸਟਾਰਟ ਕਰਦੀ ਹੈਗੀ ਹੈ।
ਸਰ, ਜਿਸ ਸਿੰਡੀਕੇਟ ਦਾ ਨਾਮ ਲਿਆ ਜਾ ਰਿਹਾ, ਕੁਝ ਪਤਾ ਲੱਗ ਸਕਦਾ ਕਿਹੜੇ ਕਿਹੜੇ ਗੈਂਗਸਟਰਸ ਵੱਡੇ ਜਿਹਨਾਂ ਨਾਮ ਇਸ ਵਿੱਚ ਸ਼ਾਮਿਲ ਹੈ?
ਹਾਂਜੀ, ਇਸ ਦੇ ਵਿੱਚ ਜੇ ਆਪਾਂ ਇਹਨਾਂ ਦੀ ਦੇਖੀਏ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਦੇ ਜਿਹੜੇ ਆਰ ਸੀ ਉਨਤਾਲੀ ਹੈ, ਉਹਦੇ 'ਚ ਪ੍ਰੋਮੀਨੈਂਟਲੀ ਜਿਹੜੇ ਇਹਨਾਂ ਨਾਮ ਲੈ ਰਹੇ ਹੈਗੇ ਲਾਰੈਂਸ ਬਿਸ਼ਨੋਈ, ਕਾਲਾ ਜਥੇੜੀ, then Jasdeep Singh ਹੈ, ਸਚਿਨ ਥਾਪਰ ਬਿਸ਼ਨੋਈ, ਅਨਮੋਲ ਬਿਸ਼ਨੋਈ, ਵਿਕਰਮ ਬਰਾੜ, ਸਤਿੰਦਰ ਗੋਲਡੀ, ਗੋਲਡੀ ਬਰਾੜ ਜਿਸ ਦਾ ਨਾਮ ਚੱਲ ਰਿਹਾ, ਲਖਵੀਰ ਸਿੰਘ ਲੰਡਾ ਅਤੇ ਅਪਾਰਟ ਫਰੋਮ that ਇੱਕ ਦੋ ਜਾਣੇ ਹੋਰ ਹੈਗੇ ਜੀ।
ਕਾਫੀ ਵੱਡੇ ਨਾਮ ਜਿਨ੍ਹਾਂ ਨੂੰ ਸ਼ਾਇਦ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ ਇਹਨਾਂ ਚੋਂ।
ਇਹ ਐਨ ਆਈ ਏ ਵੱਲੋਂ ਕੀਤਾ ਗਿਆ ਹੈਗਾ, ਬਟ ਪ੍ਰੈਜ਼ੈਂਟਲੀ ਜਿਹੜਾ ਹੈਗਾ ਕਿਸੇ ਵੀ ਕੋਰਟ ਵੱਲੋਂ ਇਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ ਹੈਗੀ ਜਾਂ ਕਿਸੇ ਵੀ ਕੇਸ ਦੇ ਵਿੱਚ ਇਹ ਕਨਵਿਕਟ ਨਹੀਂ ਹੋਏ ਹੈਗੇ। Once they are convicted then ਹੀ ਆਪਾਂ ਕਹਿ ਸਕਦੇ ਹੈਗੇ ਹਾਂ ਜੀ ਕਿ ਵੀ ਇਹਨਾਂ ਦੀ ਪਰਫੈਕਟ ਇਨਵੋਲਵਮੈਂਟ ਹੈ ਜਾਂ ਨਹੀਂ ਹੈਗੀ ਹੈ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਰਹਿ ਸਕਦੀ ਹੈ ਅੱਗੇ? ਹੁਣ ਜੇ ਅ, ਪਲੇ- ਇੱਥੇ ਐਪਲੀਕੇਸ਼ਨ ਫਾਰਵਰਡ ਹੋਈ ਹੈ, ਕੇਸ ਉੱਥੇ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ ਕਿ ਕੁਝ ਕੀਤਾ ਗਿਆ?
ਉੱਥੇ ਕੇਸ ਟ੍ਰਾਂਸਫਰ ਕਰਨ ਦੀ ਹੀ ਮੰਗ ਕੀਤੀ ਗਈ ਹੈ। ਇਹ ਐਪਲੀਕੇਸ਼ਨ ਦਾ ਅੱਜ ਕੋਰਟ ਨੇ ਜਵਾਬ ਮੰਗਿਆ ਹੈਗਾ। ਸਾਰੇ ਡਿਫੈਂਸ ਕੌਂਸਲ ਅਸੀਂ ਇਸ ਦਾ ਜਵਾਬ ਦੇ ਰਹੇ ਹੈਗੇ ਹਾਂ। ਉਸ ਤੋਂ ਬਾਅਦ ਕੋਰਟ ਜਿਹੜੀ ਇਹਨੂੰ ਕੰਸੀਡਰ ਕਰੂਗੀ ਕਿ ਵੀ ਇਹਨੂੰ ਭੇਜਣਾ ਹੈ ਕਿ ਨਹੀਂ ਭੇਜਣਾ, ਅਤੇ ਮੋਸਟ ਪ੍ਰੋਬੇਬਲੀ ਇਹ ਆਨਰੇਬਲ ਸੁਪਰੀਮ ਕੋਰਟ ਕੋਲ ਹੀ ਪਾਵਰ ਹੈ ਕਿ ਜੇ ਸਟੇਟ ਟੂ ਸਟੇਟ ਜੇ ਕੋਈ ਕੇਸ ਟ੍ਰਾਂਸਫਰ ਕਰਨਾ ਤਾਂ ਸੁਪਰੀਮ ਕੋਰਟ ਦੇ ਵਿੱਚ ਹੀ ਅਰਜ਼ੀ ਲੱਗਦੀ ਹੈ ਜੀ।
Thank you very much. ਤਾਂ ਬਿਲਕੁਲ ਸਾਡੇ ਨਾਲ ਐਡਵੋਕੇਟ ਚਾਨਾ ਜੀ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਕਿਸ ਤਰੀਕੇ ਨਾਲ ਇਸ ਕੇਸ ਦੀ ਕਾਰਵਾਈ ਜਿਹੜੀ ਅਗਲੀ ਹੋਣ ਵਾਲੀ ਹੈ ਤੇ ਅਗਲੀ ਸੁਣਵਾਈ ਜਿਹੜੀ ਹੈ ਇਸ ਪੂਰੇ ਕੇਸ ਦੀ ਪੰਦਰਾਂ ਜਨਵਰੀ ਜਿਹੜੀ ਹੈਗੀ ਉਹ ਡਿਸਾਈਡ ਹੋਈ ਹੈ। ਵੇਖਦੇ ਹਾਂ ਕਿ ਪੰਦਰਾਂ ਜਨਵਰੀ ਨੂੰ ਕਿਸ ਤਰੀਕੇ ਦਾ ਨਵੀਂ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।